ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਆ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਆ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਖਾਲਸਾ ਜੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਵਿਰੋਧ ਵਿੱਚ ਰੋਸ ਮਾਰਚ ਕੀਤਾ ਗਿਆ, ਜਿਸ ਦੀ ਅਗਵਾਈ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਕਰ ਰਹੇ ਸਨ, ਜਿਸ ਦੇ ਵਿੱਚ ਸੰਤ ਸਮਾਜ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਸਟੂਡੈਂਟ ਫੈਡਰੇਸ਼ਨ, ਸਿੱਖ ਜਥੇਬੰਦੀਆਂ ਅਤੇ ਸਿੱਖ ਸੰਗਤ ਨੇ ਹਿੱਸਾ ਲਿਆ। ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਦਾ ਕਹਿਣਾ ਹੈ, ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਤਿੰਨ ਸਿੰਘ ਸਾਹਿਬਾਨਾਂ ਨੂੰ ਜਿਹੜਾ ਕਿ ਉਹਨਾਂ ਦੇ ਅਹੁਦੇ ਤੋਂ ਖਾਰਜ ਕੀਤਾ, ਕੱਢਿਆ ਗਿਆ, ਉਹਨਾਂ ਦੀ ਬਹਾਲੀ ਦੀ ਮੰਗ ਕਰਦੇ ਹੋਏ ਇੱਕ ਅੱਜ ਬਹੁਤ ਵੱਡਾ ਰੋਸ ਮਾਰਚ ਕੱਢਿਆ ਗਿਆ। ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਦਾ ਕਹਿਣਾ ਹੈ, ਅਗਰ 15 ਅਪ੍ਰੈਲ ਤੱਕ ਸਿੰਘ ਸਾਹਿਬਾਨ ਨੂੰ ਬਹਾਲ ਨਾ ਕੀਤਾ ਗਿਆ ਤਾਂ ਅਸੀਂ ਸੰਘਰਸ਼ ਤੇਜ਼ ਕਰਾਂਗੇ। ਇਸ ਰੋਸ ਮਾਰਚ ਦੀ ਸਮਾਪਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਜੀ ਨੂੰ ਉਹਨਾਂ ਨੇ ਇੱਕ ਲਿਖਤੀ ਪੱਤਰ ਦਿੱਤਾ। ਉਸ ਤੋਂ ਬਾਅਦ ਰੋਸ ਧਰਨੇ ਦੀ ਸਮਾਪਤੀ ਕੀਤੀ ਗਈ। ਪਰ ਮੈਂ ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਬਾਬਾ ਜੀ ਨੂੰ ਬੇਨਤੀ ਕਰਦਾ ਹਾਂ, ਕਿਉਂਕਿ ਇਹ ਸੰਘਰਸ਼ 80 ਦੇ ਦਹਾਕੇ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਵੀ ਵਿੱਢਿਆ ਸੀ। ਉਦੋਂ ਵੀ ਬਹੁਤ ਸਾਰੀਆਂ ਮੰਗਾਂ ਸਨ, ਜਿਵੇਂ ਕਿ ਸਾਹਿਬ ਦਾ ਮਤਾ, ਜਿਹੜਾ ਕਿ ਸਿੱਖ ਨੂੰ ਇੱਕ ਖਿੱਤੇ ਦੀ ਬਹਾਲੀ
ਅਨੰਦਪੁਰ ਕੌਮ ਦੇ ਲਈ, ਜਿਹੜਾ ਕਿ ਦੇਸ਼
ਆਜ਼ਾਦ ਹੋਣ ਤੋਂ ਪਹਿਲਾਂ ਉਸ ਸਮੇਂ ਦੇ ਹੁਕਮਰਾਨਾਂ ਨੇ ਕੀਤਾ ਸੀ, ਉਸੇ ਦੀ ਮੰਗ ਵਜੋਂ ਹੀ ਸੰਘਰਸ਼ ਵਿੱਢਿਆ ਸੀ, ਜਿਹੜਾ ਕਿ ਦਿੱਲੀ ਸਰਕਾਰ ਦੇ ਖਿਲਾਫ ਜਿਹੜਾ ਸੰਘਰਸ਼ ਵਿੱਢਿਆ ਸੀਗਾ।
ਉਸ ਸਮੇਂ
ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਕਿਨਾਰਾ ਕਰ ਗਈ ਸੀ, ਜਿਹੜਾ ਕਿ ਸੰਘਰਸ਼ ਵਾਸਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਇਕੱਲੇ ਹੀ ਰਹਿ ਗਏ ਸਨ।
ਸਿੱਧੀ ਸੈਂਟਰ
ਦੇ ਨਾਲ ਟੱਕਰ ਹੋਈ ਪੰਜਾਬ ਦੇ ਗੁਰਧਾਮਾਂ ਦੀ, ਜਿਹੜੀ ਕਿ ਬੇਅਦਬੀ ਹੋਈ, ਢਾਏ ਗਏ, ਬਲੂ ਸਟਾਰ ਆਪਰੇਸ਼ਨ ਹੋਇਆ, ਸਿੱਖਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਅੱਜ
ਉਹੀ ਖਮਿਆਜਾ
ਭੁਗਤ ਰਹੀ ਹੈ।
ਅੱਜ
ਉਹੀ ਜੋ ਭਿੰਡਰਾਂ ਵਾਲੇ ਨੇ ਸੰਘਰਸ਼ ਕੀਤਾ ਸੀਗਾ, ਉਸੇ
ਲੜ ਨੂੰ ਹੀ
ਤੁਸੀਂ ਫੜ ਲਿਆ ਹੈ। ਉਦੋਂ ਕਾਂਗਰਸ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ
ਨੂੰ ਵਿੱਚ ਲੈ
ਕੇ ਜਿਹੜਾ ਕਿ ਸਿੱਖ ਕੌਮ ਦਾ ਨੁਕਸਾਨ ਹੋਇਆ ਸੀਗਾ, ਅੱਜ ਤੱਕ ਲੋਕਾਂ ਨੂੰ ਯਾਦ ਹੈ। ਇਸੇ ਤਰ੍ਹਾਂ ਅੱਜ ਤੁਹਾਨੂੰ ਵੀ ਭਾਰਤੀ ਜਨਤਾ ਪਾਰਟੀ ਕਿਤੇ ਨਾ ਕਿਤੇ ਗਲਤ ਤਰੀਕੇ ਨਾਲ ਤੁਹਾਡਾ ਇਸਤੇਮਾਲ ਕਰ ਰਹੀ ਹੈ। ਤੁਹਾਨੂੰ ਲੋੜ ਹੈ ਚੁਕੰਨੇ ਹੋਣ ਦੀ, ਕਿਉਂਕਿ ਜਿਹੜਾ ਇਹ ਰੋਸ ਮਾਰਚ ਕੀਤਾ ਗਿਆ ਸੀ, ਇਸ ਦੀ ਲੋੜ ਤਾਂ ਹੈ ਨਹੀਂ ਸੀ, ਕਿਉਂਕਿ ਇਹ ਤੁਸੀਂ ਮਿਲ ਬੈਠ ਕੇ ਟੇਬਲ ਟਾਕ ਵੀ ਕਰ ਸਕਦੇ ਸਨ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਦਮਦਮੀ ਟਕਸਾਲ ਜਿਹੜੀਆਂ ਦੋ ਸੰਸਥਾਵਾਂ ਹਨ, ਇਹ ਆਪਣੀਆਂ ਸਿੱਖਾਂ ਦੀਆਂ ਹੀ ਹਨ। ਇੱਕ ਪਾਸੇ ਤੁਸੀਂ ਮੁਖੀ ਹੋ, ਦੂਜੇ ਪਾਸੇ ਧਾਮੀ ਜੀ ਹਨ।
ਇਸੇ ਤਰ੍ਹਾਂ ਹੀ
ਸ਼੍ਰੋਮਣੀ ਅਕਾਲੀ ਦਲ ਬਾਦਲ ਵੀ
ਸਿੱਖਾਂ ਦੀ ਇੱਕ
ਨੁਮਾਇੰਦਾ ਪਾਰਟੀ ਹੈ। ਤੁਸੀਂ ਰਲ ਮਿਲ ਬੈਠ ਕੇ ਵੀ ਇਸ ਸਮੱਸਿਆ ਦਾ ਹੱਲ ਕਰ ਸਕਦੇ ਸੀ,
ਪਰ
ਪੰਜਾਬ ਦੇ ਲੋਕਾਂ ਦੀ ਸਮਝ ਤੋਂ ਬਾਹਰ ਹੋ ਚੁੱਕਾ ਹੈ, ਕਿਉਂਕਿ ਤੁਸੀਂ ਸੰਤ ਹੋ, ਸੁਲਝੇ ਹੋਏ ਹੋ, ਤੁਹਾਨੂੰ ਆਮ ਲੋਕ ਨਹੀਂ ਸਮਝਾ ਸਕਦੇ।
ਇਸੇ ਲਈ ਜਿਹੜੀ ਤੁਸੀਂ
ਸੰਘਰਸ਼ ਦੀ ਗੱਲ ਕਰਦੇ ਹੋ, ਸੰਘਰਸ਼ ਤੇਜ਼ ਕੀਤਾ ਜਾਊਗਾ, ਤਾੜਨਾ ਵੀ ਤੁਸੀਂ ਕੀਤੀ ਹੈ। ਮੈਨੂੰ ਨਹੀਂ ਲੱਗਦਾ ਇਹਦੇ ਰਿਜ਼ਲਟ ਕੋਈ ਵਧੀਆ ਨਿਕਲਣਗੇ,
ਕਿਉਂਕਿ ਸਾਰੇ ਹੀ
ਸਿੱਖ ਭਰਾ ਹਨ, ਜਿਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਸਿੱਖਾਂ ਦੀ ਹੈ, ਦਮਦਮੀ ਟਕਸਾਲ ਵੀ ਸਿੱਖਾਂ ਦੀ ਹੈ, ਸ਼੍ਰੋਮਣੀ ਅਕਾਲੀ ਦਲ ਵੀ ਸਿੱਖਾਂ ਦੀ ਹੈ, ਨਿਹੰਗ ਸਿੰਘ ਜਥੇਬੰਦੀਆਂ ਵੀ ਸਿੱਖਾਂ ਦੀਆਂ ਹਨ, ਸੰਤ ਸਮਾਜ ਵੀ ਸਿੱਖਾਂ ਦਾ ਹੈ, ਸਿੱਖ ਸਟੂਡੈਂਟ ਫੈਡਰੇਸ਼ਨ ਵੀ ਸਿੱਖਾਂ ਦੀ ਹੈ, ਦਿੱਲੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਵੀ ਸਿੱਖਾਂ ਦੀ ਹੈ,
ਨਾਲ ਸਿੱਖ
ਸੰਗਤ ਵੀ ਹੈ।
ਇਹਦੇ ਵਿੱਚ
ਕਿਤੇ ਨਾ ਕਿਤੇ ਸੈਂਟਰ ਸਰਕਾਰ ਜਾਂ ਪੰਜਾਬ ਗੌਰਮੈਂਟ ਕਿਤੇ ਤੁਹਾਡਾ ਕੋਈ ਫਾਇਦਾ ਤਾਂ ਨਹੀਂ ਉਠਾ ਰਹੀ, ਸਮਝਣ ਵਾਲੀ ਗੱਲ ਹੈ।
ਇਸ ਵਿਸ਼ੇ ਤੇ 15 ਅਪ੍ਰੈਲ
ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇੱਕ ਕਾਨਫਰੰਸ ਕਰਕੇ ਸਾਰਿਆਂ ਨਾਲ ਮਿਲ ਬੈਠ ਕੇ ਸਾਂਝੇ ਫੈਸਲੇ ਲੈ ਲੈਣੇ ਚਾਹੀਦੇ ਹਨ। ਅਗਰ ਫਿਰ ਵੀ ਤੁਹਾਡਾ ਏਕਤਾ ਨਹੀਂ ਹੁੰਦਾ, ਇਸੇ ਤਰ੍ਹਾਂ ਹੀ ਤੁਸੀਂ ਰੋਸ ਮੁਜ਼ਾਹਰੇ ਜਾਂ ਰੋਸ ਮਾਰਚ ਸੰਘਰਸ਼ ਕਰਦੇ ਰਹੇ ਤਾਂ 2027 ਦੇ ਵਿੱਚ ਬਾਜੀ ਫਿਰ ਭਾਜਪਾ ਨੇ ਮਾਰ ਜਾਣੀ ਹੈ ਤੇ ਤੁਸੀਂ ਜਾਓਗੇ।
ਦੇਖਦੇ ਹੀ ਰਹਿ ਇਸੇ ਹੀ
ਕਾਟੋ ਕਲੇਸ਼ ਨੂੰ ਮੁੱਖ ਰੱਖਦੇ ਹੋਏ ਆਮ ਆਦਮੀ ਪਾਰਟੀ ਨੇ ਵੀ ਦਾਅ ਲਾ ਲਿਆ। ਹੁਣ ਇਹ ਨਾ ਹੋਵੇ ਕਿਤੇ ਭਾਜਪਾ ਦਾ ਦਾਅ ਲੱਗ ਜਾਵੇ, ਅਸੀਂ ਹੱਕੇ ਬੱਕੇ ਰਹਿ ਜਾਈਏ, ਇਹ ਕੀ ਹੋ ਗਿਆ। ਇਸ ਲਈ ਟ੍ਰਾਇੰਗਲ ਪਾਰਟੀ ਉਹ ਪ੍ਰਧਾਨ ਹੋਣ ਦੇ ਨਾਤੇ ਮੈਂ ਸਾਰਿਆਂ ਨੂੰ, ਸੰਤ ਸਮਾਜ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਨੂੰ, ਧਾਮੀ ਸਾਹਿਬ ਨੂੰ, ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ, ਵਾਰਸ ਪੰਜਾਬ ਦੇ ਹੋਰ ਵੀ ਅਕਾਲੀ ਦੇ ਨਾਲ ਸੰਬੰਧ ਜਿੰਨੀਆਂ ਵੀ ਪਾਰਟੀਆਂ ਹਨ, ਸਾਰਿਆਂ ਨੂੰ ਹੀ ਬੇਨਤੀ ਕਰਦਾ ਹਾਂ, ਤੁਸੀਂ ਮਿਲ ਬੈਠ ਕੇ ਇਸ ਸਮੱਸਿਆਵਾਂ ਦਾ ਹੱਲ ਲੱਭੋ, ਲੋਕ ਤਮਾਸ਼ਾ ਨਾ ਬਣਾਓ, ਕਿਉਂਕਿ ਬਾਹਰਲੇ ਸਿੱਖਾਂ ਦੀਆਂ ਨਜ਼ਰਾਂ ਵੀ ਤੁਹਾਡੇ 'ਤੇ ਹਨ।
ਸਾਰੇ
ਪੰਜਾਬ ਵਿੱਚ ਵਸਦੇ, ਪੰਜਾਬ ਤੋਂ ਬਾਹਰ ਵਿੱਚ ਵਸਦੇ ਸਿੱਖਾਂ ਦੀਆਂ ਨਜ਼ਰਾਂ ਵੀ ਤੁਹਾਡੇ 'ਤੇ ਹਨ। ਅੱਜ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਹਨ, ਉਹ ਸਾਰਿਆਂ ਨੂੰ ਪਤਾ ਹੀ ਹੈ ਕਿਹੋ ਜਿਹੇ ਬਣੇ ਹੋਏ ਹਨ। ਅਸੀਂ ਅੱਗੇ ਵੀ ਪਹਿਲਾਂ ਵੀ ਬਹੁਤ ਗਲਤੀਆਂ ਕਰ ਚੁੱਕੇ ਹਾਂ, ਹੁਣ ਇਹੋ ਜਿਹੀਆਂ ਗਲਤੀਆਂ ਨਾ ਕਰੋ, ਲੋਕ ਤਮਾਸ਼ਾ ਨਾ ਬਣਾਓ, ਮਿਲ ਬੈਠ ਕੇ ਵੀ ਮਸਲੇ ਹੱਲ ਕੀਤੇ ਜਾ ਸਕਦੇ ਹਨ। ਭਾਰਤੀ ਜਨਤਾ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ, ਕਾਂਗਰਸ ਨੂੰ ਵੀ ਹਰਾਇਆ ਜਾ ਸਕਦਾ ਹੈ, ਜੇ ਅਸੀਂ ਸਾਰੇ ਮਿਲ ਬੈਠ ਕੇ ਇਸ ਸਮੱਸਿਆਵਾਂ ਦਾ ਜੋ ਸਾਡੇ ਸਾਹਮਣੇ ਅੱਜ ਹਨ ਹੱਲ ਕਰ ਸਕੀਏ। ਅਸੀਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸਾਰੇ ਜਿੰਨੇ ਵੀ ਸਾਡੇ ਜਥੇਦਾਰ ਹਨ, ਸੰਤ ਹਨ, ਜਥੇਦਾਰ ਹਨ ਜਾਂ ਅਕਾਲੀ ਲੀਡਰ ਹਨ, ਸਾਰਿਆਂ ਨੂੰ ਪਰਮਾਤਮਾ ਬੁੱਧੀ ਬਖਸ਼ੇ, ਗਿਆਨ ਬਖਸ਼ੇ, ਤਾਂ ਜੋ ਪਰਮਾਤਮਾ ਤੁਹਾਡੇ ਸਾਰਿਆਂ ਨੂੰ ਬਲ ਬੁੱਧੀ ਬਖਸ਼ੇ ਤੇ ਤੁਸੀਂ ਪੰਜਾਬ ਦੇ ਲਈ ਇੱਕ ਵਧੀਆ ਫੈਸਲਾ ਲੈ ਸਕੋ, ਤਾਂ ਜੋ ਮੁੜ ਦੁਬਾਰਾ ਪੰਜਾਬ ਦੇ ਵਿੱਚ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਸਕੇ, ਲੋਕਾਂ ਨੂੰ ਸੁੱਖ ਦਾ ਸਾਹ ਆਵੇ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।